ਲਓ ਦੋਸਤੋ, ਆਪਣੇ ਨਾਲ ਜੁੜ ਚੁੱਕੇ ਨੇ ਐਡਵੋਕੇਟ ਰਾਜਨ ਸੈਣੀ ਸਾਹਿਬ। ਸੈਣੀ ਸਾਹਿਬ, ਸਵਾਗਤ, ਸਤਿ ਸ਼੍ਰੀ ਅਕਾਲ।
Tiwana ਸਾਹਿਬ, ਸਤਿ ਸ਼੍ਰੀ ਅਕਾਲ ਜੀ ਤੇ ਸਰੋਤਿਆਂ ਨੂੰ ਵੀ ਸਤਿ ਸ਼੍ਰੀ ਅਕਾਲ ਜੀ।
ਜੀ ਜਨਾਬ, ਸੁਣਾਓ ਫਿਰ ਧਮਕੀ।
ਹਾਂਜੀ Tiwana ਸਾਹਿਬ, ਅੱਜ ਦੀ ਜਿਹੜੀ ਮੇਰੀ ਕਵਿਤਾ ਆ ਉਹਦਾ ਸਿਰਲੇਖ ਹੈ ਜੀ ਪਹਿਲੀ ਧਮਕੀ। ਹਾਂਜੀ, ਅੱਜ ਪਹਿਲੀ ਵਾਰ ਕਿਸੇ ਧਮਕਾਇਆ ਏ, ਜਦ ਕਲਮ ਨੇ ਸੱਚ ਸੁਣਾਇਆ ਏ। ਝੂਠੇ ਬਦਲਾਅ ਦਾ ਸੁਪਨਾ ਦਿਖਾ ਕੇ ਹੱਥ ਸੱਤਾ ਦੀ ਕੁਰਸੀ ਨੂੰ ਪਾਇਆ ਏ। ਅੱਜ ਪਹਿਲੀ ਵਾਰ ਕਿਸੇ ਧਮਕਾਇਆ ਏ, ਜਦ ਕਲਮ ਨੇ ਸੱਚ ਸੁਣਾਇਆ ਏ। ਸੀਐਮ ਕਤਾਰ 'ਚ ਸਿਲੰਡਰ ਲੈਂਦਾ ਦਿਖਾਵਾਂਗੇ, ਬਿਨਾਂ ਸਿਕਿਉਰਿਟੀ ਮਾਰਕੀਟ 'ਚ ਘੁੰਮਦਾ ਦਿਖਾਵਾਂਗੇ। ਐਸਾ ਬਦਲੇਗਾ ਨਿਜ਼ਾਮ, ਹਰ ਘਰ ਰੁਜ਼ਗਾਰ ਪਹੁੰਚਾਵਾਂਗੇ। ਫਿਰ ਅੱਜ ਕੈਸਾ ਖਤਰੇ ਦਾ ਰੌਲਾ ਪਾਇਆ ਏ, ਅੱਜ ਪਹਿਲੀ ਵਾਰ ਕਿਸੇ ਧਮਕਾਇਆ ਏ, ਜਦ ਕਲਮ ਨੇ ਸੱਚ ਸੁਣਾਇਆ ਏ। ਵੱਡੇ ਵੱਡੇ ਵਿਕਾਸ ਦੇ ਕਰਤੇ ਦਾਅਵੇ, ਕੱਚਾ ਮੁਲਾਜ਼ਮ ਹੁਣ ਕੋਈ ਨਜ਼ਰ ਨਾ ਆਵੇ। ਨਾ ਗਲ ਵਿੱਚ ਪਰਨਾ, ਨਾ ਹੋਊ ਕੋਈ ਧਰਨਾ, ਗੱਲਾਂ ਦਾ ਕੜਾਹ ਬਣਾਇਆ ਏ। ਅੱਜ ਪਹਿਲੀ ਵਾਰ ਕਿਸੇ ਧਮਕਾਇਆ ਏ, ਜਦ ਕਲਮ ਨੇ ਸੱਚ ਸੁਣਾਇਆ ਏ। ਪੈਟਰੋਲ ਡੀਜ਼ਲ ਦੇ ਰੇਟ ਵਧਾ ਕੇ, ਪੁਰਾਣੀਆਂ ਗੱਡੀਆਂ ਤੇ ਟੈਕਸ ਲਗਾ ਕੇ, ਬਿਜਲੀ ਵਾਲੀ ਸਬਸਿਡੀ ਦਾ ਵੀ ਜੱਬ ਮੁਕਾਇਆ ਏ। ਅੱਜ ਪਹਿਲੀ ਵਾਰ ਕਿਸੇ ਧਮਕਾਇਆ ਏ, ਜਦ ਕਲਮ ਨੇ ਸੱਚ ਸੁਣਾਇਆ ਏ।
ਜੀ।
ਸਹਿਮ 'ਚ ਬੈਠਾ ਹਰ ਵਪਾਰੀ, ਫੋਨ ਤੇ ਉਡੀਕੇ ਆਪਣੀ ਵਾਰੀ। ਇਹ ਫਿਰੌਤੀਆਂ ਦਾ ਖੇਲ ਕੀ ਰਚਾਇਆ ਏ, ਅੱਜ ਪਹਿਲੀ ਵਾਰ ਕਿਸੇ ਧਮਕਾਇਆ ਏ, ਜਦ ਕਲਮ ਨੇ ਸੱਚ ਸੁਣਾਇਆ ਏ। ਕਰਜ਼ੇ ਚੁੱਕ ਚੁੱਕ ਲਏ ਨਜ਼ਾਰੇ, ਸੈਂਟਰ ਨੇ ਵੀ ਘੁੱਟ ਲਏ ਵਸੀਲੇ ਸਾਰੇ। ਬਿਨਾਂ ਯੋਜਨਾ ਬਿਨਾਂ ਫੰਡਾਂ ਬਸ ਇਸ਼ਤਿਹਾਰ ਨਾਲ ਕੰਮ ਚਲਾਇਆ ਏ। ਅੱਜ ਪਹਿਲੀ ਵਾਰ ਕਿਸੇ ਧਮਕਾਇਆ ਏ, ਜਦ ਕਲਮ ਨੇ ਸੱਚ ਸੁਣਾਇਆ ਏ। ਨਸ਼ਿਆਂ ਵਾਲਾ ਵਾਅਦਾ ਭੁੱਲ ਗਏ, ਬੇਅਦਬੀਆਂ ਵਾਲੇ ਕੇਸ ਵੀ ਰੁਲ ਗਏ। ਕਾਨੂੰਨ ਵਿਵਸਥਾ ਦੇ ਨਾਮ ਤੇ ਬਸ ਸਿੱਖਾਂ ਨੂੰ ਡਿਬਰੂਗੜ੍ਹ ਦਿਖਾਇਆ ਏ। ਅੱਜ ਪਹਿਲੀ ਵਾਰ ਕਿਸੇ ਧਮਕਾਇਆ ਏ, ਜਦ ਕਲਮ ਨੇ ਸੱਚ ਸੁਣਾਇਆ ਏ। ਰਾਜਨ ਸੈਣੀ, ਤੂੰ ਰੰਗਲੇ ਪੰਜਾਬ ਦੀ ਆਸ ਨਾ ਛੱਡੀਂ, ਆਪਣੀ ਕਲਮ ਦਾ ਸਾਥ ਨਾ ਛੱਡੀਂ। ਪੁੱਛੇ ਉਸਤਾਦ ਸਿਕੰਦਰ, ਉਹ ਦੱਸ ਤੈਨੂੰ ਕਿਹਨੇ ਡਰਾਇਆ ਏ, ਅੱਜ ਪਹਿਲੀ ਵਾਰ ਕਿਸੇ ਧਮਕਾਇਆ ਏ, ਜਦ ਕਲਮ ਨੇ ਸੱਚ ਸੁਣਾਇਆ ਏ। ਮਿਹਰਬਾਨੀ, ਸ਼ੁਕਰੀਆ ਸਰ, thank you.
ਮਿਹਰਬਾਨੀ, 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 thank you.
ਸੋ ਇਹ ਸਨ ਦੋਸਤੋ ਐਡਵੋਕੇਟ ਰਾਜਨ ਸੈਣੀ ਸਾਹਿਬ। ਵੈਸੇ ਜੌਬ 'ਚ ਪਹਿਲਾਂ ਪਹਿਲਾਂ ਜਦੋਂ ਧਮਕੀ ਆਉਂਦੀ ਹੈ ਤਾਂ ਥੋੜ੍ਹਾ ਜਿਹਾ ਬੰਦਾ ਲੱਗਦਾ, ਫਿਰ ਯੂਜ਼ ਟੂ ਹੋ ਜਾਂਦਾ ਹੌਲੀ ਹੌਲੀ। ਸਿਆਸਤਦਾਨ ਸੱਤਾ ਦੀ ਲੋਰ 'ਚ ਇਹ ਚੀਜ਼ਾਂ ਕਰ ਲੈਂਦੇ ਨੇ, ਪਾਵਰ ਸਾਂਭ ਕੇ ਰੱਖਣੀ ਬਹੁਤ ਔਖੀ ਹੈ। ਮਾੜੇ ਪਿੱਤੇ ਵਾਲਿਆਂ ਤੋਂ ਨਹੀਂ ਸਾਂਭਦੀ, ਭਾਵੇਂ ਮੀਡੀਆ ਹੋਵੇ, ਭਾਵੇਂ ਕੋਈ ਥਾਣੇਦਾਰ ਹੋਵੇ ਤੇ ਭਾਵੇਂ ਕੋਈ ਕਲਰਕ ਪਾਤਸ਼ਾਹ ਹੋਵੇ, ਹੈ ਨਾ। ਪਾਵਰ ਤੇ ਕਲਰਕ ਪਾਤਸ਼ਾਹ ਤੋਂ ਵੀ ਨਹੀਂ ਸਾਂਭੀ ਜਾਂਦੀ ਨਾ। ਖੈਰ।